ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਆਪਾਂ ਫਿਰ ਅੱਜ ਤੁਹਾਡੇ ਵਿੱਚ ਹਾਜ਼ਰ ਹਾਂ ਇੱਕ ਨਵਾਂ ਪ੍ਰੋਗਰਾਮ ਲੈ ਕੇ, ਕੁਸ਼ਤੀਆਂ ਹੀ ਕੁਸ਼ਤੀਆਂ। ਜੀ ਹਾਂ, ਇਸ ਹਫਤੇ ਦੀਆਂ ਪਿੱਛੇ ਜਿੰਨੀਆਂ ਵੀ ਕੁਸ਼ਤੀਆਂ ਹੋਈਆਂ ਔਰ ਵਧੀਆ ਇੱਕ ਨੰਬਰ ਦੀਆਂ, ਇੱਕ ਨੰਬਰ ਝੰਡੀ ਦੀਆਂ, ਦੋ ਨੰਬਰ ਝੰਡੀ ਦੀਆਂ ਔਰ ਸ਼ਾਨਦਾਰ ਕੁਸ਼ਤੀਆਂ, ਉਹਨਾਂ ਦਾ ਅੱਜ ਰਿਵਿਊ ਕਰਨ ਜਾ ਰਹੇ ਹਾਂ। ਚਾਰ ਅਪ੍ਰੈਲ ਨੂੰ ਚਿਟਾਣਾ ਸੋਨੀਪਤ ਹਰਿਆਣਾ ਦੇ ਵਿੱਚ ਵਿਸ਼ਾਲ ਕੁਸ਼ਤੀ ਦੰਗਲ ਕਰਾਇਆ ਗਿਆ ਔਰ ਇਹਦੇ ਵਿੱਚ ਜਿਹੜੀ ਝੰਡੀ ਦੀ ਕੁਸ਼ਤੀ ਸੀ ਉਹ ਸੀ ਕਲਵਾ ਗੁੱਜਰ ਔਰ ਅਨਿਰੁੱਧ ਦੇ ਵਿਚਕਾਰ। ਜੀ ਹਾਂ, ਕਲਵਾ ਗੁੱਜਰ ਇੰਡੀਆ ਦੀ ਸ਼ਾਨ, ਹਰਿਆਣੇ ਦੀ ਸ਼ਾਨ, ਪੰਜਾਬ ਹਿਮਾਚਲ ਦੇ ਦੰਗਲਾਂ ਦੀ ਸ਼ਾਨ ਔਰ ਬਹੁਤ ਵਧੀਆ ਕੁਸ਼ਤੀ ਲੜਦਾ ਮੱਲ, ਸਾਰੇ ਤੁਸੀਂ ਚੰਗੀ ਤਰ੍ਹਾਂ ਉਸ ਤੋਂ ਵਾਕਿਫ ਹੋ। ਇਹਨਾਂ ਦਾ ਮੁਕਾਬਲਾ ਹੋ ਗਿਆ ਅਨਿਰੁੱਧ ਨਾਲ। ਸੋ ਅਨਿਰੁੱਧ ਵੀ ਇੱਕ ਵਧੀਆ ਮੱਲ ਹੈ, ਚੰਗੀ ਕੱਦ ਕਾਠੀ ਵਾਲਾ ਮੱਲ ਹੈ ਔਰ ਵਧੀਆ ਕੁਸ਼ਤੀ ਲੜਦਾ। ਸੋ ਇਸ ਦੰਗਲ ਦੇ ਵਿੱਚ ਦੰਗਲ ਕਮੇਟੀ ਨੇ ਵਧੀਆ ਪ੍ਰਬੰਧ ਦੇ ਨਾਲ ਨਾਲ ਵਧੀਆ ਇੰਤਜ਼ਾਮ ਵੀ ਕੀਤਾ ਸੀ। ਸੋ ਦਰਸ਼ਕਾਂ ਦੇ ਨਾਲ ਸਟੇਡੀਅਮ ਭਰਿਆ ਹੋਇਆ ਸੀ। ਆ ਜਿਹੜੀ ਕੁਸ਼ਤੀ ਦੇਖ ਰਹੇ ਹੋ ਬੜੀ ਸ਼ਾਨਦਾਰ ਹੋਈ। ਦੋਨਾਂ ਮੱਲਾਂ ਨੇ ਬਹੁਤ ਹੀ ਸ਼ਾਨਦਾਰ ਆਪਣੇ ਕੁਸ਼ਤੀ ਦੇ ਕਰਤੱਵ ਦਿਖਾਏ, ਦਾਅ ਪੇਚ ਦਿਖਾਏ ਔਰ ਸ਼ਾਨਦਾਰ ਕੁਸ਼ਤੀ ਦਾ ਦਰਸ਼ਕਾਂ ਨੂੰ ਇਹਨਾਂ ਨੇ ਪੂਰਾ ਆਨੰਦ ਦਿੱਤਾ। ਸੋ ਇਹਦੇ ਵਿੱਚ ਕੁਸ਼ਤੀ ਕਦੀ ਇਧਰਲੇ ਪਾਸੇ ਕਦੀ ਇਧਰਲੇ ਪਾਸੇ ਜਾਂਦੀ ਦਿਖੀ। ਅਨਿਰੁੱਧ ਨੇ ਵੀ ਵਧੀਆ ਦਾਅ ਮਾਰੇ ਔਰ ਕਲਵਾ ਗੁੱਜਰ ਨੇ ਵੀ ਅੱਗੋਂ ਘੱਟ ਨਹੀਂ ਸੀ, ਉਹਨੇ ਵੀ ਡਿਫੈਂਸ ਵੀ ਕਰਿਆ ਔਰ ਦਾਅ ਮਾਰੇ। ਸੋ ਇਹਦਾ ਐਦਾਂ ਲੱਗਦਾ ਸੀ ਕਿ ਪਤਾ ਨਹੀਂ ਕੁਸ਼ਤੀ ਅਨਿਰੁੱਧ ਜਿੱਤ ਜੂ ਜਾਂ ਕਲਵਾ ਗੁੱਜਰ ਜਿੱਤ ਜੂ ਜਾਂ ਬਰਾਬਰ ਰਹੂ, ਪਰ ਐਦਾਂ ਨਹੀਂ ਹੋਇਆ। ਸੋ ਕਲਵਾ ਗੁੱਜਰ ਨੂੰ ਬਹੁਤ ਹੀ ਜ਼ਿਆਦਾ ਐਕਸਪੀਰੀਅੰਸ ਹੈ, ਤਜਰਬਾ ਬਹੁਤ ਤਕੜਾ ਔਰ ਵਧੀਆ ਮੱਲ ਹੈ, ਯੰਗਸਟਰ ਹੈ ਔਰ ਨੌਜਵਾਨਾਂ ਦੇ ਦਿਲ ਦੀ ਧੜਕਣ ਹੈ। ਸੋ ਐਂਡ ਤੇ ਕੁਸ਼ਤੀ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਦਾਅ ਮਾਰ ਕੇ ਕਲਵੇ ਗੁੱਜਰ ਨੇ ਇਹ ਕੁਸ਼ਤੀ ਝੰਡੀ ਦੀ ਜਿੱਤ ਲਈ। ਕੁਸ਼ਤੀ ਬਹੁਤ ਤਕੜੀ ਸੀ। ਸੋ ਇੱਥੇ ਝੰਡੀ ਦੀ ਕੁਸ਼ਤੀ ਜਿੱਤ ਗਏ ਕਲਵਾ ਗੁੱਜਰ ਔਰ ਅਨਿਰੁੱਧ ਦੀ ਹੋ ਗਈ ਹਾਰ। ਸੋ ਚਾਰ ਅਪ੍ਰੈਲ ਨੂੰ ਫਰਸੁੰਗੀ ਪੁਣੇ ਦੇ ਵਿੱਚ ਇੱਕ ਬਹੁਤ ਵਿਸ਼ਾਲ ਦੰਗਲ ਮੇਲਾ ਕਰਾਇਆ ਗਿਆ। ਬਹੁਤ ਵੱਡਾ ਮੇਲਾ ਸੀਗਾ ਜਿੱਥੇ ਤੁਹਾਨੂੰ ਕੁਸ਼ਤੀ ਦੇਖਣ ਨੂੰ ਮਿਲੀ ਸਿਕੰਦਰ ਸ਼ੇਖ ਔਰ ਆਸ਼ੀਸ਼ ਹਰਿਆਣਾ ਦੀ। ਸੋ ਬੜੇ ਚਿਰ ਬਾਅਦ ਸਿਕੰਦਰ ਦੀ ਕੁਸ਼ਤੀ ਪੰਜਾਬ ਹਰਿਆਣੇ ਵੱਲ ਤੇ ਇੱਧਰ ਆ ਨਹੀਂ ਰਹੇ, ਉਹ ਦੇਖਣ ਨੂੰ ਨਹੀਂ ਮਿਲ ਰਹੀਆਂ। ਸੋ ਉੱਥੇ ਕੁਸ਼ਤੀ ਹੋਈ। ਸੋ ਮੈਂ ਕਿਹਾ ਕਿ ਇਹਦਾ ਵੀ ਰਿਵਿਊ ਜ਼ਰੂਰ ਕਰੀਏ, ਦਰਸ਼ਕਾਂ ਦੇ ਰੂਬਰੂ ਜ਼ਰੂਰ ਕਰੀਏ, ਕਿਉਂਕਿ ਸਿਕੰਦਰ ਸ਼ੇਖ ਦੇ ਦੁਨੀਆ ਭਰ ਦੇ ਵਿੱਚ ਬਹੁਤ ਵਧੀਆ ਫੈਨ ਫੋਲੋਇੰਗ ਹੈ। ਸੋ ਜਦੋਂ ਕੁਸ਼ਤੀ ਸਟਾਰਟ ਹੁੰਦੀ ਹੈ, ਸਿਕੰਦਰ ਸ਼ੇਖ ਤੇ ਸ਼ੁਰੂ ਤੋਂ ਹੀ ਆਸ਼ੀਸ਼ ਇੱਕ ਤਰ੍ਹਾਂ ਹੈਵੀ ਹੁੰਦਾ ਦਿਖਿਆ ਔਰ ਬਹੁਤ ਵਧੀਆ ਉਹਨੇ ਦਾਅ ਮਾਰੇ ਔਰ ਸਿਕੰਦਰ ਸ਼ੇਖ ਨੂੰ ਹੇਠਾਂ ਲੈ ਲਿਆ। ਔਰ ਐਦਾਂ ਲੱਗਿਆ ਮੈਨੂੰ, ਪਹਿਲੀ ਵਾਰੀ ਐਦਾਂ ਲੱਗਿਆ ਕਿ ਸਿਕੰਦਰ ਸ਼ੇਖ ਸਿਕੰਦਰ ਨੂੰ ਤਾਂ ਮਰੋੜਤਾ, ਤੋੜਤਾ ਅੱਧ ਵਿੱਚ ਘੜੇ ਹੋਈ ਔਰ ਕੁਸ਼ਤੀ ਲੱਗਦਾ ਕਿ ਸਿਕੰਦਰ ਸ਼ੇਖ ਹਾਰੂਗਾ ਔਰ ਕੁਸ਼ਤੀ ਆਸਾਨੀ ਨਾਲ ਹਾਰ ਜੇ ਉਹਦਾ ਨਾਮ ਸਿਕੰਦਰ ਸ਼ੇਖ ਨਹੀਂ ਹੋ ਸਕਦਾ। ਸਿਕੰਦਰ ਸ਼ੇਖ ਫਿਰ ਤਕੜਾ ਹੋ ਕੇ ਫਿਰ ਜੁਰਤ ਨਾਲ, ਹਿੰਮਤ ਨਾਲ ਫਿਰ ਉੱਠਿਆ ਔਰ ਥੱਲਿਓਂ ਨਿਕਲਿਆ ਔਰ ਜਵਾਨ ਫੇਰ ਖੜਾ ਹੋ ਗਿਆ। ਸੋ ਉਸ ਤੋਂ ਬਾਅਦ ਕੁਸ਼ਤੀ ਵਧੀਆ ਚੱਲਦੀ ਰਹੀ ਔਰ ਫਿਰ ਸਿਕੰਦਰ ਸ਼ੇਖ ਨੇ ਜਦੋਂ ਦਾਅ ਲੈ ਲਿਆ ਔਰ ਆਸ਼ੀਸ਼ ਨੂੰ ਕਰ ਲਿਆ ਆਪਣੇ ਗੋਡਿਆਂ ਦੇ ਹੇਠਾਂ, ਬਸ ਇਹੀ ਸਮੇਂ ਦਾ ਇੰਤਜ਼ਾਰ ਉਹ ਕਰਦਾ ਸੀਗਾ ਕਿ ਕਦੋਂ ਮੇਰਾ ਦਾਅ ਚੱਲੇ ਔਰ ਕਦੋਂ ਮੈਂ ਇਹਦੀ ਗਿੱਚੀ ਨੂੰ ਕੁੱਟਾਂ। ਸੋ ਉਸ ਤੋਂ ਬਾਅਦ ਫਿਰ ਪੰਜ ਮਿੰਟ ਉਹਨੇ ਰਗੜਾ ਰਗੜਾਈ ਆਸ਼ੀਸ਼ ਹਰਿਆਣੇ ਵਾਲੇ ਦੀ ਚੰਗੀ ਕੀਤੀ। ਸੋ ਫਿਰ ਉਹਨੂੰ ਉੱਪਰ ਆਉਣ ਦਾ ਕੋਈ ਮੌਕਾ ਨਹੀਂ ਦਿੱਤਾ। ਆਸ਼ੀਸ਼ ਨੇ ਥੱਲਿਓਂ ਵੀ ਬਹੁਤ ਵਧੀਆ ਟਾਈਮ ਲਾ ਕੇ ਕੁਸ਼ਤੀ ਨੂੰ ਬਚਾਈ ਰੱਖਿਆ ਔਰ ਵਧੀਆ ਡਿਫੈਂਸ ਕੀਤਾ, ਪਰ ਸਿਕੰਦਰ ਸ਼ੇਖ ਦੇ ਜਿਹੜਾ ਇੱਕ ਵਾਰੀ ਹੇਠਾਂ ਆ ਜੇ ਔਰ ਉਹਦੇ ਬਰਾਬਰ ਦਾ ਮੱਲ ਹੋਵੇ, ਉਸ ਤੋਂ weight ਵਿੱਚ ਹੈਵੀ ਨਾ ਹੋਵੇ, ਫਿਰ ਉਹਨੂੰ ਛੱਡਦਾ ਨਹੀਂ ਚਿੱਤ ਕੀਤੇ ਬਿਨਾਂ। ਐਂਡ ਵਿੱਚ ਉਹੀ ਸਿੱਟਾ ਨਿਕਲਿਆ, ਸਿਕੰਦਰ ਸ਼ੇਖ ਨੇ ਹਰਿਆਣੇ ਵਾਲੇ ਨੂੰ ਕਰਤਾ ਚਿੱਤ ਔਰ ਇਹ ਕੁਸ਼ਤੀ ਜਿੱਤ ਗਏ ਸਿਕੰਦਰ ਸ਼ੇਖ। ਸੋ ਇਹਦੇ ਨਾਲ ਹੀ ਛੇ ਅਪ੍ਰੈਲ ਨੂੰ ਮੱਟਨ ਸਿੱਧ ਕੁਸ਼ਤੀ ਦੰਗਲ ਹਮੀਰਪੁਰ ਦੇ ਵਿੱਚ ਹੋਇਆ, ਹਿਮਾਚਲ ਦੇ ਵਿੱਚ। ਮੱਟਨ ਸਿੱਧ ਦਾ ਦੰਗਲ ਵੀ ਮਸ਼ਹੂਰ ਹੈ ਦੋਸਤੋ। ਇਹ ਜਿਹੜੀ ਕੁਸ਼ਤੀ ਸੀ ਇਹ ਭੁਪਿੰਦਰ ਔਰ ਭੁਪਿੰਦਰ ਅਜਨਾਲਾ ਤੇ ਰਵੀ ਵੇਰਾ ਦੇ ਵਿਚਕਾਰ ਸੀ। ਇੱਥੇ ਹੁਣ ਇੱਕ ਬੜੀ ਗੌਰ ਨਾਲ ਦੇਖੋ ਜਿਹੜੀ ਕੁਸ਼ਤੀ ਹੈ, ਰਵੀ ਵੇਰਾ ਇੱਕ ਨੌਜਵਾਨ ਹੈ ਔਰ ਇੱਕ ਪਾਸੇ ਪੁਰਾਣਾ ਖੁੰਡ ਹੈ ਭੁਪਿੰਦਰ ਅਜਨਾਲਾ, ਕੁਸ਼ਤੀਆਂ ਦਾ ਬਾਦਸ਼ਾਹ ਔਰ ਕੁਸ਼ਤੀਆਂ ਦਾ ਸ਼ਹਿਨਸ਼ਾਹ ਕਹਿ ਦੋ ਕੋਈ ਮਾੜੀ ਗੱਲ ਨਹੀਂ ਹੋਊਗੀ। ਸੋ ਬਹੁਤ ਹੀ ਤਜਰਬੇਕਾਰ, ਪਰ ਇੱਥੇ ਇੱਥੇ ਨੌਜਵਾਨੀ ਜਿਹੜੀ ਸੀਗੀ ਬਜ਼ੁਰਗਾਂ ਤੇ ਕਿਤੇ ਨਾ ਕਿਤੇ ਭਾਰੀ ਪੈਂਦੀ ਦਿਖੀ। ਭੁਪਿੰਦਰ ਅਜਨਾਲੇ ਵਾਲੇ ਦਾ ਚੰਗਾ ਪਸੀਨਾ ਕਢਾਇਆ ਰਵੀ ਵੇਰਾ ਨੇ। ਰਵੀ ਵੇਰਾ ਹੌਲੀ ਹੌਲੀ ਵਧੀਆ ਸ਼ਾਨਦਾਰ ਮੱਲ ਬਣ ਗਿਆ ਔਰ ਰਵੀ ਵੇਰਾ ਰਵੀ ਵੇਰਾ ਨੂੰ ਭੁਪਿੰਦਰ ਅਜਨਾਲਾ ਨੇ ਗੋਡਾ ਵੀ ਫੇਰਿਆ, ਇਹੋ ਜਿਹੀ ਗੱਲ ਨਹੀਂ ਉਹ ਗੋਡਾ ਧੌਣ ਤੇ ਨਾ ਰੱਖੇ। ਤੇ ਜਿਵੇਂ ਕੁਸ਼ਤੀ ਚੱਲਦੀ ਹੈ ਰਵੀ ਵੇਰਾ ਨੂੰ ਥੱਲੇ ਲੈਂਦੇ ਨੇ ਔਰ ਚੰਗੀ ਤਰ੍ਹਾਂ ਉਹਦੇ ਕੰਨ ਮਸਲਦੇ ਨੇ, ਗਿੱਚੀ ਕੁੱਟਦੇ ਨੇ ਤੇ ਰਹਿੰਦੇ ਵੀਹ ਮਿੰਟਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ। ਭੁਪਿੰਦਰ ਅਜਨਾਲਾ ਨੇ ਜ਼ੋਰ ਬਹੁਤ ਲਾਇਆ ਤੇ ਜਦੋਂ ਕੋਈ ਸਿੱਟਾ ਨਾ ਨਿਕਲਿਆ ਤਾਂ ਫਿਰ ਐਂਡ ਦੇ ਵਿੱਚ ਕੁਸ਼ਤੀ ਗਈ ਪੁਆਇੰਟ ਤੇ। ਤੇ ਤੁਹਾਨੂੰ ਪਤਾ ਹੀ ਹੈ ਕਿ ਭੁਪਿੰਦਰ ਅਜਨਾਲਾ ਪੁਆਇੰਟ ਤੇ ਬਹੁਤ ਜ਼ਿਆਦਾ ਕੁਸ਼ਤੀਆਂ ਹਾਰ ਜਾਂਦੇ ਨੇ। ਇਹ ਨੌਜਵਾਨ ਨੇ ਕਾਫੀ ਚਿਰ ਬਾਅਦ ਕੋਈ ਚੱਜ ਦੀ ਕੁਸ਼ਤੀ ਮਾਰੀ ਹੈ। ਦੋਸਤੋ ਛੇ ਅਪ੍ਰੈਲ ਨੂੰ ਜਨੇੜੀਆਂ ਫਰੀਦਕੋਟ ਦੇ ਵਿੱਚ ਇੱਕ ਦੰਗਲ ਹੋਇਆ। ਇਹ ਸੀ ਕਾਟਾ ਕੁਸ਼ਤੀ, ਜ਼ਬਰਦਸਤ ਕੁਸ਼ਤੀ। ਤੋਂ jassa patti ਦੀ ਅਜੇ ਕੈਂਥਲ ਵਾਲੇ ਨਾਲ ਕੁਸ਼ਤੀ ਪੈ ਗਈ, ਪਰ ਕੁਸ਼ਤੀ ਬਹੁਤ ਵਧੀਆ ਸੀਗੀ, ਪਰ jassa patti ਬੰਨਣਾ ਔਖਾ ਹੈ। ਅਜੇ ਨੇ ਬਹੁਤ ਵਧੀਆ ਕੁਸ਼ਤੀ ਦਿਖਾਈ। ਕੁਸ਼ਤੀ ਜ਼ਿਆਦਾ ਚਿਰ ਨਹੀਂ ਚੱਲੀ, ਪੰਜ ਕੁ ਮਿੰਟ ਹੀ ਚੱਲੀ, ਪਰ ਮਜ਼ਾ ਬਹੁਤ ਆਇਆ ਜੀ। ਵੀਹ ਮਿੰਟ ਪੱਚੀ ਮਿੰਟ ਚੱਲਣ ਵਾਲੀ ਵਾਲੀ ਕੁਸ਼ਤੀ ਨਾਲੋਂ ਵਧੀਆ ਮਜ਼ਾ ਆਇਆ, ਕਿਉਂਕਿ ਅਜੇ ਨੇ ਵਧੀਆ ਡਿਫੈਂਸ ਕਰੇ ਔਰ ਜੱਸੇ ਪੱਟੀ ਦਾ ਮੁਕਾਬਲਾ ਤਗੜੇ ਹੋ ਕੇ ਕਰਿਆ, ਤਕੜਾ ਮਾਲ ਸੀ। ਪਰ ਯਾਰ jassa patti jassa patti ਹੋਈ ਹੈ ਜਿੱਥੇ ਗੱਲ ਜੱਸੇ ਪੱਟੀ ਦੀ ਆਉਂਦੀ ਹੈ। ਜੱਸੇ ਪੱਟੀ ਨੇ ਇਹੋ ਜਿਹਾ ਦਾਅ ਮਾਰਿਆ ਕਿ ਬਸ ਆਹ ਦਾਅ ਜਿਹੜਾ ਦੇਖਣ ਵਾਲਾ ਨਾ, ਧੌਣ ਨੂੰ ਪਾ ਕੇ ਕਲਾਵੇ ਵਿੱਚ ਲੈ ਕੇ ਚੰਗੀ ਤਰ੍ਹਾਂ ਔਰ ਜਾਂਘੀਏ ਤੋਂ ਫੜ ਕੇ ਇੰਝ ਸੁੱਟ ਦੇਣਾ ਜਿਵੇਂ ਨਿੱਕਾ ਜਿਹਾ ਜਵਾਕ ਸੁੱਟ ਦਈਦਾ। ਭਾਈ ਵਾਕਈ ਜਿਵੇਂ ਕਹਿੰਦੇ ਨੇ ਇੱਕ ਸ਼ੇਰ ਦੇ ਵਿੱਚ ਇੱਕੀ ਝੋਟੀਆਂ ਜਿੰਨੀ ਜਾਨ ਹੁੰਦੀ ਹੈ, ਇੱਕੀ ਝੋਟੀਆਂ। ਝੋਟੀਆਂ ਦਾ ਤੁਹਾਨੂੰ ਪਤਾ ਝੋਟੀਆਂ 'ਚ ਕਿੰਨੀ ਜਾਨ ਹੁੰਦੀ ਹੈ, ਸੰਗਲ ਜਦੋਂ ਖਿੱਚ ਲੈਣ ਤਾਂ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੀਆਂ। ਤੇ ਜੇ ਇੱਕ ਸ਼ੇਰ ਵਿੱਚ ਇੱਕੀ ਝੋਟੀਆਂ ਜਿੰਨੀ ਜਾਨ ਹੁੰਦੀ ਹੈ, ਜੱਸੇ ਪੱਟੀ ਵਿੱਚ ਵੀ ਇੱਕ ਇੱਕੀ ਮੱਲਾਂ ਜਿੰਨੀ ਜਾਨ ਹੈਗੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸੋ ਜੱਸੇ ਪੱਟੀ ਨੇ ਇੱਕ ਬੜੀ ਸ਼ਾਨਦਾਰ ਫਰੀਦਕੋਟ ਦੇ ਵਿੱਚ ਕੁਸ਼ਤੀ ਮਾਰੀ। ਸੋ ਹੁਣ ਆ ਜਾਈਏ ਸੱਤ ਅਪ੍ਰੈਲ ਨੂੰ। ਸੋ ਹੁਣ ਆ ਗਏ ਆਪਾਂ ਸੱਤ ਅਪ੍ਰੈਲ ਦੇ ਵਿੱਚ। ਸੱਤ ਅਪ੍ਰੈਲ ਨੂੰ ਬਾਗ ਬਣੀਆਂ ਨਾਲਾਗੜ੍ਹ ਹਿਮਾਚਲ ਦੇ ਵਿੱਚ ਇੱਕ ਕੁਸ਼ਤੀ ਦੰਗਲ ਮੇਲਾ ਸੀ, ਬਹੁਤ ਵਧੀਆ। ਉੱਥੇ ਤੁਹਾਡੀ ਸਾਰਿਆਂ ਦੀ, ਯੰਗਸਟਰ ਦੀ, ਨੌਜਵਾਨਾਂ ਦੀ, ਇਹ ਦਿਲਾਂ ਦੀ ਧੜਕਣ, ਦਿਲਾਂ ਦੀ ਸ਼ਾਨ ਔਰ ਦਿਲ ਜਾਨ ਇੱਕੋ ਹੀ ਮੁੰਡਾ ਹੈ, ਤਾਲਬ ਫਲਾਹੀ। ਤਾਲਬ ਫਲਾਹੀ ਦੀ ਪੈ ਗਈ jonty gujjar ਨਾਲ। jonty gujjar ਬੱਲੇ ਬੱਲੇ, ਇਹ ਵੀ ਆਨ ਬਾਨ ਸ਼ਾਨ ਹੈ ਹਿੰਦੁਸਤਾਨ ਦੀ। jonty gujjar ਯੰਗਸਟਰਾਂ ਦਾ ਬਹੁਤ ਬੀਬਾ ਔਰ ਪਿਆਰਾ ਔਰ ਉਹਨਾਂ ਦੇ ਦਿਲ ਦੇ ਬਿਲਕੁਲ ਕਰੀਬ ਹੈ। ਦੋਨੇ ਦਿਲਾਂ ਦੀ ਧੜਕਣ ਨੇ ਯੰਗਸਟਰ ਦੀ, ਦੋਨਾਂ ਦਾ ਜਿੱਥੇ ਪੇਚਾ ਪੈ ਜੇ, ਇੱਕ ਪਾਸੇ ਤਾਲਬ ਹੋਵੇ, ਇੱਕ ਪਾਸੇ jonty, ਔਰ ਦਰਸ਼ਕ ਸਾਹ ਰੋਕ ਰੋਕ ਕੇ ਨਾ ਵੇਖਣ ਮੈਚ, ਔਰ ਦਰਸ਼ਕ ਇੱਕ ਅੱਡੀਆਂ ਚੁੱਕ ਚੁੱਕ ਪੱਬਾਂ ਭਾਰ ਹੋ ਹੋ ਮੈਚ ਨਾ ਦੇਖਣ, ਤਾਂ ਫਿਰ ਕਾਹਦਾ ਮੈਚ ਵੇਖਿਆ ਸਮਝ ਲਓ, ਕਾਹਦਾ ਦੰਗਲ ਦੇਖਿਆ। ਦੋਸਤੋ ਕੁਸ਼ਤੀ ਸੀ ਜਿਹਨੂੰ ਕੁਸ਼ਤੀ ਕਹਿੰਦੇ ਨੇ, ਕੁਸ਼ਤੀ ਐਦਾਂ ਹੋਈ ਕਿ ਪੁੱਛੋ ਕੁਛ ਨਾ, ਫਰਾਟਾ ਕੁਸ਼ਤੀ। ਪਹਿਲਾ ਦੂਜਾ ਤੀਜਾ ਲਾਇਆ ਨਹੀਂ ਮਾਂ ਦੇ ਸ਼ੇਰਾਂ ਨੇ, ਇੱਕਦਮ ਚੌਥਾ ਲਾ ਕੇ ਰੇਸ ਦੇ ਕੇ ਕਲੱਚ ਛੱਡਤਾ। ਹਾਏ ਹਾਏ ਬੜਾ ਸਵਾਦ ਆਇਆ ਬਾਈ। ਇੱਕ ਪਾਸੇ ਯਾਰ ਤਾਲਬ ਹੋਵੇ ਜਿਹੜਾ ਤੇਜ਼ ਕੁ- ਕੁਸ਼ਤੀ ਲੜਨ ਦਾ ਸ਼ੌਕੀਨ ਹੋਵੇ, ਇੱਕ ਪਾਸੇ jonty ਹੋਵੇ ਜਿਹੜਾ ਕਹਿੰਦਾ ਵੀ ਮੈਂ jonty ਨਹੀਂ ਮੈਂ ਜੌਂਡੀਅਰ ਹਾਂ, ਠੀਕ ਹੈ, ਉਹ ਜੌਂਡੀਅਰ ਹੀ ਹੈ ਵਾਕਈ। ਉਹਨੇ ਨੀਵੀਂ ਪਾ ਕੇ ਜਦੋਂ ਖਿੱਚੀ ਆ ਕੰਮ ਪੂਰਾ ਇੱਕ ਤੋਂ ਇੱਕ। ਤਾਲਬ ਨੇ ਦਾ ਮਾਰਨ ਦੀ ਕੋਸ਼ਿਸ਼ ਕਰੀ, ਉਹਦੇ ਕਾਟ ਉਹਨੇ ਮਾਰੇ jonty ਨੇ। jonty ਨੇ ਵੀ ਪੂਰੀ ਕੋਸ਼ਿਸ਼ ਕਰਦਾ ਰਿਹਾ ਕਿ ਲੱਤ ਆ ਜੇ ਹੱਥੇ। ਪਹਿਲੇ ਪੰਜ ਮਿੰਟ ਭਾਈ ਕੁੱਕੜਾਂ ਵਾਲੀ ਲੜਾਈ ਚੱਲਦੀ ਰਹੀ, ਐ ਜਿਵੇਂ ਪਤਾ ਨਹੀਂ ਕਿਹਦੇ ਹੱਥ ਲੱਤ ਆ ਜੇ ਕਿਹਦੇ ਹੱਥ ਬਾਂਹ ਆ ਜੇ, ਪਰ ਦੋਨਾਂ ਨੇ ਬੜਾ ਵਧੀਆ ਬਚਾਅ ਕਰਿਆ, ਨਹੀਂ ਗੱਲ ਬਣੀ। ਐਂਡ ਦੇ ਵਿੱਚ ਇੱਕੋ ਵਾਰੀ ਬਈ ਤਾਲਬ ਨੇ ਬੜਾ ਕੋਸ਼ਿਸ਼ ਕਰੀ, ਬੜਾ ਛੱਡ ਪਟਾਇਆ ਵਿਚਾਰਾ ਵੀ ਕਿਵੇਂ ਕਰਾਂ, ਗੱਲ ਨਹੀਂ ਬਣ ਦਿੱਤੀ। jonty ਨੇ ਮਰੋੜ ਕੇ ਧਰਤਾ ਕੰਮ ਉੱਥੇ ਔਰ ਤਾਲਬ ਨੂੰ ਮਜਬੂਰ ਕਰਤਾ। ਤਾਲਬ ਨੂੰ ਇੱਕਦਮ ਡਿੱਗਣ ਸਾਰ ਕਲੀਨ ਬੋਲਡ ਚਿੱਤ ਕਰਤਾ ਭਾਈ। ਐਡਾ ਵਧੀਆ ਕੁਸ਼ਤੀ ਆਈ, ਦੋਨੋਂ ਵਸ- ਵਧੀਆ ਮੱਲ ਨੇ। ਤਾਲਬ ਨੂੰ ਮੈਂ ਦਿਲੋਂ ਪਿਆਰ ਕਰਦਾ, ਬਹੁਤ ਵਧੀਆ ਕੁਸ਼ਤੀ ਲੜਦਾ, ਪਰ ਹਾਰ ਜਿੱਤ ਕਿਸੇ ਦੀ ਸੱਕੀ ਨਹੀਂ ਜੇ। jonty gujjar ਫੈਨ ਆਪਾਂ ਭਾਈ, ਆਪਾਂ ਫੈਨ ਆ, ਤੁਹਾਡਾ ਪਤਾ ਨਹੀਂ। jonty gujjar ਕੁਸ਼ਤੀ ਜਿੱਤੇ ਤਾਂ ਵੀ ਬਹੁਤ ਖੁਸ਼ੀ ਹੁੰਦੀ ਹੈ। ਮੈਂ ਇਹਨਾਂ ਦੋਨਾਂ ਦਾ ਹੀ ਬਹੁਤ ਵੱਡਾ ਫੈਨ ਆ, ਪਰ ਥੋੜ੍ਹਾ ਜਿਹਾ jonty ਇੱਥੇ ਬਹੁਤ ਵਧੀਆ ਘੁਲਿਆ। jonty ਦਾ ਵੀ ਤਾਂ ਹੀ ਐਵੇਂ ਫੈਨ ਨਹੀਂ ਮੈਂ ਬਣਦਾ ਛੇਤੀ ਕੀਤਾ ਕਿਸੇ ਦਾ। ਸੋ jonty ਨੇ ਇੱਕ ਇਹੋ ਜਿਹੀ ਕੁਸ਼ਤੀ ਮਾਰੀ ਕਿ ਬੱਲੇ ਬੱਲੇ ਕਰਾਤੀ। ਇੱਥੇ ਤਾਲਬ ਨੂੰ ਬਹੁਤ ਅਫਸੋਸ ਹੋਇਆ, ਕਿੰਨਾ ਚਿਰ ਧਰਤੀ ਤੇ ਬੈਠੇ ਰਹੇ ਕਿ ਇਹ ਕੀ ਬਣ ਗਿਆ, ਪਰ ਕੋਈ ਗੱਲ ਨਹੀਂ, ਮੈਦਾਨ ਹੈ, ਖੇਡ ਦਾ ਮੈਦਾਨ ਹੈ। ਤੁਸੀਂ ਰੋਜ਼ ਮੱਲਾਂ ਨੂੰ ਹਰਾਉਂਦੇ ਹੋ, ਉਹ ਵੀ ਕਿਸੇ ਮਾਂ ਦੇ ਪੁੱਤ ਨੇ, ਉਹਨਾਂ ਦਾ ਵੀ ਦਿਲ ਟੁੱਟਦਾ ਹੋਊਗਾ। ਇੱਥੇ ਸ਼ੇਰ ਨੂੰ ਸਵਾ ਸ਼ੇਰ ਮਿਲ ਹੀ ਜਾਂਦਾ। ਤਾਲਬ ਸਾਹਿਬ ਘਬਰਾਉਣਾ ਨਹੀਂ, ਅੱਗੇ ਵਧੀ ਜਾਓ। ਹਾਰਾਂ ਦੀ ਗਿਣਤੀ ਤੁਹਾਡੀ ਘੱਟ ਰਵੇ ਔਰ ਜਿੱਤਾਂ ਦੀ ਵੱਧ ਰਵੇ, ਇਹਦੇ ਵਿੱਚ ਹੀ ਤੁਹਾਡੀ ਬਹੁਤ ਵਾਹਵਾਹੀ ਹੈ। ਪਰ jonty gujjar ਸਿਰਾ ਹੈ, ਜਿਹਨੂੰ ਸਿਰਾ ਕਹਿ ਦਿੰਦੇ ਨੇ ਪੰਜਾਬੀ 'ਚ। ਸੋ ਦੋਸਤੋ ਇੱਥੇ ਹੀ ਬਾਗ ਬਣੀਆਂ ਨਾਲਾਗੜ੍ਹ ਦੇ ਵਿੱਚ ਹੀ ਇੱਕ ਹੋਰ ਕੁਸ਼ਤੀ ਸੀ, ਇਹ ਵੀ ਬੜੀ ਕਾਂਟੇ ਦੀ ਕੁਸ਼ਤੀ ਸੀ, ਝੰਡੀ ਦੀ ਕੁਸ਼ਤੀ। ਇਹ ਛੋਟਾ ਸਦਾਮ ਤੇ ਅਭਿਨਾਇਕ ਯੂਪੀ ਵਾਲਾ ਬਹੁਤ ਵਧੀਆ, ਤੁਹਾਨੂੰ ਪਤਾ ਹੈ ਅਭਿਨਾਇਕ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਵਧੀਆ ਕੁਸ਼ਤੀ ਲੜਦਾ ਹੈ ਔਰ ਵਧੀਆ ਕੁਸ਼ਤੀ ਦਾ ਉਹਨੇ ਪ੍ਰਦਰਸ਼ਨ ਵੀ ਕੀਤਾ ਔਰ ਛੋਟੇ ਸਦਾਮ ਨੂੰ ਹੈਰਾਨ ਪਰੇਸ਼ਾਨ ਵੀ ਕੀਤਾ। ਇਹੋ ਜਿਹੀ ਗੱਲ ਨਹੀਂ, ਕੁਸ਼ਤੀ ਚੰਗੀ ਚੱਲੀ ਔਰ ਦਰਸ਼ਕਾਂ ਨੂੰ ਫੁੱਲ ਮਜ਼ਾ ਆਇਆ। ਛੋਟੇ ਸਦਾਮ ਤੇ ਵੀ ਇੱਕ ਦੋ ਵਾਰੀ ਉਹਨੇ ਚੰਗੇ ਅਟੈਕ ਕਰੇ। ਅਭਿਨਾਇਕ ਵੀ ਮੇਰਾ ਵਧੀਆ ਮੱਲ ਹੈ, ਮੈਂ ਉਹਨੂੰ ਪਸੰਦ ਕਰਦਾ, ਫੈਨ ਆ ਮੈਂ ਉਹਦਾ, ਇਹੋ ਜਿਹੀ ਗੱਲ ਨਹੀਂ। ਯੰਗਸਟਰ ਉਹਦੇ ਫੈਨ ਨੇ, ਕਿੱਥੋਂ ਯੂਪੀਓਂ ਆ ਕੇ, ਸ਼ਾਇਦ ਆਗਰੇ ਤੋਂ ਹੈ, ਪਤਾ ਨਹੀਂ ਅਲੀਗੜ੍ਹ ਤੋਂ, ਇੱਥੇ ਆ ਕੇ ਕੁਸ਼ਤੀ ਲੜਦੇ ਨੇ। ਤੇ ਛੋਟਾ ਸਦਾਮ ਬਿਲਕੁਲ ਕਾਂਟਾ ਹੈ, ਸਿਰਾ ਹੀ ਹੈ, ਕਿਤੇ ਹੀ ਨਾ ਮਾਂ ਦਾ ਪੁੱਤ ਗੱਚਾ ਖਾ ਜੇ, ਵੈਸੇ ਉਹ ਜ਼ਿਆਦਾ ਦਬਦਾ ਨਹੀਂ ਹੁੰਦਾ, ਉਹ ਦਬ ਕੇ ਖੇਡਦਾ ਵੀ ਨਹੀਂ। ਵਧੀਆ ਕੁਸ਼ਤੀ ਲੜੀ ਛੋਟੇ ਸਦਾਮ ਨੇ। ਐਂਡ ਸਿੱਟਾ ਇਹ ਹੋਇਆ ਕਿ ਛੋਟਾ ਸਦਾਮ ਨੇ ਬਹੁਤ ਇੱਕ ਸ਼ਾਨਦਾਰ ਦਾਅ ਮਾਰਿਆ ਔਰ ਅਭਿਨਾਇਕ ਨੂੰ ਚਿੱਤ ਕਰਤਾ। ਸੋ ਇਹਦੇ ਨਾਲ ਹੀ ਛੋਟਾ ਸਦਾਮ ਕੁਸ਼ਤੀ ਜਿੱਤ ਗਏ ਔਰ ਇੱਥੇ ਜਿਹੜਾ ਸੀ ਬਾਗ ਬਣੀਆਂ ਦੇ ਵਿੱਚ ਬੱਲੇ ਬੱਲੇ ਕਰਾ ਗਏ ਛੋਟੇ ਸਦਾਮ। ਇੱਕ ਪਾਸੇ ਛੋਟਾ ਸਦਾਮ ਦੀ ਜਿੱਤ ਔਰ ਦੂਜੇ ਪਾਸੇ ਤਾਲਬ ਦੇ ਦਰਸ਼ਕਾਂ ਦੀ, ਫਾਲੋਅਰਸ ਦੀ ਹਾਰ ਥੋੜ੍ਹਾ ਜਿਹਾ ਬੈਲੈਂਸ ਬਣਾ ਦਿੰਦੀ ਹੈ। ਸੋ ਹੁਣ ਆਪਾਂ ਆ ਜਾਈਏ ਸੱਤ ਅਪ੍ਰੈਲ ਨੂੰ ਬਲਦਵਾੜਾ ਹਿਮਾਚਲ ਦੇ ਵਿੱਚ ਇੱਕ ਕੁਸ਼ਤੀ ਦੰਗਲ ਕਰਵਾਇਆ ਗਿਆ ਬਲਦਵਾੜਾ ਦੇ ਵਿੱਚ। ਇੱਥੇ ਬਿਨੀਆ ਜੰਮੂ ਤੇ ਮੋਹਿਤ ਰਈਏਵਾਲ ਦੀ ਕੁਸ਼ਤੀ ਆੜੀ ਤੁਸੀਂ ਦੇਖ ਰਹੇ ਹੋ। ਬਿਨੀਆ ਨੂੰ ਇੱਕ ਜੰਗ ਨਹੀਂ ਜੰਗਾਲ ਹੀ ਲੱਗ ਚੁੱਕਾ ਹੈ। ਆਪਣੀ ਏਜ ਦੇ ਮੁਤਾਬਿਕ ਦੇ ਪੈਂਤੀ ਤੋਂ ਚਾਲੀ ਵਾਲਿਆਂ ਨਾਲ ਮੱਲਾਂ ਨਾਲ ਘੁਲਦਾ ਤਾਂ ਹਾਰ, ਪੱਚੀ ਤੋਂ ਤੀਹ ਵਾਲਿਆਂ ਨਾਲ ਘੁਲਦਾ ਤਾਂ ਹਾਰ, ਵੀਹ ਤੋਂ ਪੱਚੀ ਵਾਲਿਆਂ ਨਾਲ ਘੁਲਦਾ ਤਾਂ ਹਾਰ, ਤੇ ਜਦੋਂ ਕਿਸਮਤ ਹੀ ਜਾਵੇ ਹਾਰ ਤਾਂ ਉੱਥੇ ਲਿਖੀ ਹੁੰਦੀ ਹੈ ਹਾਰ। ਕੁਸ਼ਤੀ ਵਧੀਆ ਲੜਦਾ, ਵਧੀਆ ਮੱਲ ਹੈ, ਪਰ ਹਾਰਾਂ ਦੀ ਜਿਹੜੀ ਗਿਣਤੀ ਹੈ ਪਤਾ ਨਹੀਂ ਦਿਨੋਂ ਦਿਨ ਕਿਉਂ ਵੱਧਦੀ ਜਾਂਦੀ ਹੈ। ਸੋ ਇਹ ਮੈਂ ਨਹੀਂ ਜਾਣਦਾ, ਉਹ ਆਪਣਾ ਉਹ ਜਾਣਨ, ਉਹਨਾਂ ਦੇ ਕੋਚ ਜਾਣਨ। ਆਪਣੀਆਂ ਕਮੀਆਂ ਨੂੰ, ਆਪਣੇ ਜਿਹੜੇ ਇਸ਼ੂ ਨੇ, ਉਹ ਜਿਹੜੀਆਂ ਟੈਕਨੀਕਲੀ ਕੋਈ ਪ੍ਰੋਬਲਮ ਹੈ ਉਹਨੂੰ ਕੱਢਿਆ ਜਾਵੇ ਤਾਂ ਬਾਹਲਾ ਬਿਹਤਰ ਹੈ। ਕੁਸ਼ਤੀ ਵਧੀਆ ਲੜਿਆ, ਬਹੁਤ ਸ਼ਾਨਦਾਰ ਲੜਿਆ ਬਿਨੀਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਐਂਡ ਦੇ ਵਿੱਚ ਰਾਜੂ ਰਈਏਵਾਲ ਨੇ, ਸੌਰੀ ਮੋਹਿਤ ਰਈਏਵਾਲ ਨੇ, ਰਾਜੂ ਦਾ ਨਾਮ ਆ ਗਿਆ ਯਾਰ, ਦਿਲ ਦੁਖੀ ਹੁੰਦਾ ਵਿਚਾਰੇ ਨੂੰ, ਸੱਟ ਵੱਜ ਗਈ ਉਦੋਂ ਦਾ ਹੀ ਬਾਂਹ ਤੜਾ ਕੇ ਵਿਚਾਰਾ ਬਾਹਰ ਹੈ, ਨਹੀਂ ਤੇ ਅੱਜ ਨੂੰ ਘੱਟੋ ਘੱਟ ਘੱਟੋ ਘੱਟ ਪੰਜਾਹ ਕੁਸ਼ਤੀਆਂ ਉਹਦੀਆਂ ਜਿੱਤਦੀਆਂ ਹੋਣੀਆਂ ਸੀਗੀਆਂ। ਦੋ ਚਾਰ ਜੇ ਹਾਰ ਵੀ ਜਾਂਦਾ ਤਾਂ ਕੋਈ ਗੱਲ ਨਹੀਂ, ਦੋ ਚਾਰ ਡਰਾ ਵੀ ਹੋਣੀਆਂ ਸੀ, ਪਰ ਚਾਲੀ ਤੋਂ ਪੰਜਾਹ ਕੁਸ਼ਤੀਆਂ ਦੇ ਉਹਦੇ ਹੱਥ 'ਚ ਕੱਪ ਹੋਣੇ ਸੀਗੇ। ਉਹਨੂੰ ਬਹੁਤ ਵੱਡਾ ਘਾਟਾ ਪਿਆ। ਸੋ ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ, ਉਹ ਵੀ ਛੇਤੀ ਮੈਦਾਨ ਦੇ ਵਿੱਚ ਮੁੜੇ ਮਾਂ ਦਾ ਪੁੱਤ। ਸੋ ਸੱਤ ਅਪ੍ਰੈਲ ਨੂੰ ਹੀ ਇੱਥੇ ਬਲਦਵਾੜਾ ਵਿੱਚ ਇੱਕ ਫਾਈਨਲ ਝੰਡੀ ਦੀ ਕੁਸ਼ਤੀ ਸੀ। ਭਰਾਵੋ ਛੋਟੀ ਮੋਟੀ ਨਹੀਂ, ਟਰੈਕਟਰ ਦੀ ਕੁਸ਼ਤੀ ਸਜੇ। ਟਰੈਕਟਰ ਦੀ ਕੁਸ਼ਤੀ, ਟਰੈਕਟਰ ਕੋਈ ਛੋਟੀ ਚੀਜ਼ ਨਹੀਂ, ਅੱਠ ਦਸ ਲੱਖ ਤੋਂ ਥੱਲੇ ਕੋਈ ਭੈੜੇ ਤੋਂ ਭੈੜਾ ਮੈਂ ਟਰੈਕਟਰ ਨਹੀਂ ਆਉਂਦਾ। ਮੈਸੀ ਟਰੈਕਟਰ ਕਹਿਣ ਲੱਗਾ, ਮੈਕਸੀ ਤੇ ਬਾਰਾਂ ਦਾ ਬਾਰਾਂ ਲੱਖ ਦਾ ਵੀ ਹੋ ਪਿਆ। ਸੋ ਇਹ ਸੀ dinesh golia ਔਰ ਜੋਰਜੀ ਜੋਰਜੀ ਜੋਰਜੀਆ pehalwan, ਜੋਰਜੀ pehalwan ਜੋਰਜੀਆ ਦਾ ਇਹ ਸੀ ਬਈ ਕੁਸ਼ਤੀ। ਬੱਲੇ ਬੱਲੇ, dinesh golia ਵੀ ਯਾਰ ਗੋਲਡ ਮੈਡਲਿਸਟ ਹੈ, ਏਸ਼ੀਅਨ ਚੈਂਪੀਅਨ ਹੈ, ਬੜੀ ਸ਼ਾਨਦਾਰ। ਔਰ ਜੋਰਜੀਆ ਵਾਲਾ ਮੱਲ ਵੀ ਮੁੱਲਾਂਪੁਰ ਅਖਾੜੇ ਨਾਲ ਅਟੈਚ ਹੈ, ਜਿੱਥੇ ਮਿਰਜ਼ਾ ਈਰਾਨ ਭੁੱਲਦੇ ਨੇ। ਸੋ ਬਹੁਤ ਵਧੀਆ ਸ਼ਾਨਦਾਰ ਇੱਕਦਮ ਬਿੰਦਾਸ ਮੱਲ ਦੋਨੇ, ਔਰ ਕੁਸ਼ਤੀ ਆਰੰਭ ਹੁੰਦੀ ਹੈ ਔਰ ਦਰਸ਼ਕ ਹੁੰਦੇ ਆ ਪੱਬਾਂ ਭਾਰ, ਔਰ ਮੋਬਾਈਲਾਂ ਦੇ ਕਰਦੇ ਆ ਸੁੱਚ ਆਫ, ਔਰ ਕਈ ਚੜਾਉਂਦੇ ਆ ਫਲਾਈਟ ਤੇ। ਔਰ ਉਸ ਤੋਂ ਬਾਅਦ ਜਦੋਂ ਕੁਸ਼ਤੀ ਆਉਂਦੀ ਹੈ, ਔਨ ਰੋਡ ਹੁੰਦੀ ਹੈ, ਤਾਂ ਉਸ ਤੋਂ ਬਾਅਦ ਫਿਰ ਮਜ਼ਾ ਦਰਸ਼ਕਾਂ ਨੂੰ ਆਉਣ ਲੱਗ ਜਾਂਦਾ ਔਰ ਦਰਸ਼ਕ ਆਪਣੇ ਧੜਕਣਾਂ ਨੂੰ ਰੋਕ ਰੋਕ ਕੇ ਵੇਖਦੇ ਨੇ। ਸਾਹ ਕਦੀ ਕਿਸੇ ਦਾ ਕਦੀ ਵੱਧਦਾ, ਕਿਸੇ ਦਾ ਘਟਦਾ, ਕਿਸੇ ਦਾ ਸ਼ੂਗਰ ਲੈਵਲ ਅਪ ਤੇ ਕਿਸੇ ਦਾ ਲੋ। ਐਦਾਂ ਕਰਦਿਆਂ ਕਰਦਿਆਂ ਕੁਸ਼ਤੀ ਵਧੀਆ ਚੱਲੀ, ਠੀਕ ਚੱਲੀ, ਪਰ ਇੱਥੇ ਇੱਕ ਬਹੁਤ ਹੀ ਵਧੀਆ ਸ਼ਾਨਦਾਰ ਮਾਰਿਆ ਉਹਨੇ ਆਪਣਾ dinesh golia ਨੇ, ਔਰ ਜੋਰਜੀ ਜੋਰਜੀਆ ਵਾਲੇ ਨੂੰ ਮੈਦਾਨੋਂ ਹੀ ਬਾਹਰ, ਕੁਸ਼ਤੀ ਬਾਹਰ ਆਰ ਪਾਰ, ਜੋਰਜੀਆ ਹੋ ਗਏ ਮੈਦਾਨੋਂ ਬਾਹਰ, ਔਰ dinesh golia ਨੇ ਇਹ ਟਰੈਕਟਰ ਦੀ ਕੁਸ਼ਤੀ ਜਿੱਤੀ ਭਾਈ। ਕਿਆ ਬਾਤ ਹੈ, ਮੁੰਡੇ ਨੂੰ ਬਹੁਤ ਬਹੁਤ ਮੁਬਾਰਕਾਂ। ਇਹ dinesh golia ਕੋਈ ਛੋਟਾ ਮੱਲ ਨਹੀਂ, ਝੋਟਾ ਮੱਲ ਜੇ, ਔਰ ਬਹੁਤ ਹੀ ਸ਼ਾਨਦਾਰ ਮੱਲ ਹੈ। ਸੋ ਦੋਸਤੋ, ਅੱਜ ਦੀਆਂ, ਕੱਲ੍ਹ ਦੀਆਂ ਤੇ ਦੋ ਦਿਨ ਅੱਠ ਤਰੀਕ ਤੱਕ ਦੀਆਂ ਹੀ ਆ ਗਈਆਂ ਸਾਰੀਆਂ, ਨੌ, ਦਸ, ਗਿਆਰਾਂ, ਬਾਰਾਂ ਦੀਆਂ ਹੁਣ ਸੰਡੇ ਨੂੰ ਆਪਣਾ ਸਵੇਰ ਨੂੰ ਜਾਂ ਦੁਪਹਿਰ ਨੂੰ ਕੱਲ੍ਹ ਨੂੰ ਕੁਸ਼ਤੀਆਂ ਆਉਣਗੀਆਂ। ਜੇ ਉਹ ਇਹਨਾਂ ਦੇ ਵਿੱਚ ਮਿਕਸ ਕਰਦੇ ਤਾਂ ਇਹ ਪੰਦਰਾਂ ਵੀਹ ਮਿੰਟ ਦੀ ਹੋ ਜਾਣੀ ਹੈ, ਤੇ ਪੰਦਰਾਂ ਵੀਹ ਮਿੰਟ ਤੁਹਾਡੇ ਕੋਲ ਟਾਈਮ ਹੈ ਨਹੀਂ ਭਰਾਵੋ। ਤੁਸੀਂ ਕਿਸੇ ਨੇ ਮੱਝਾਂ ਨੂੰ ਪੱਠੇ ਵੀ ਪਾਉਣੇ ਆ, ਕਿਸੇ ਨੇ ਦੁਕਾਨਦਾਰੀ ਦੇਖਣੀ ਹੈ, ਕਿਸੇ ਨੇ ਕੁਸ਼ਤੀ ਦੇ ਅਖਾੜੇ 'ਚ ਜਾ ਕੇ ਜ਼ੋਰ ਲਾਉਣਾ ਹੈ, ਕਿਸੇ ਨੇ ਆਈ ਪੀ ਐਲ ਦੇਖਣਾ, ਕਿਸੇ ਨੇ ਕੋਈ ਅੱਜ ਫੇਰ ਝੰਡੀ ਦੀਆਂ ਕੁਸ਼ਤੀਆਂ ਚੱਲਦੀਆਂ ਨੇ, ਉਹ ਵਿਹਲਾ ਨਹੀਂ ਹੈਗਾ ਮੇਰੇ ਲਈ। ਸੋ ਆਪਾਂ ਅੱਧੀਆਂ ਕੁਸ਼ਤੀਆਂ ਦਾ ਰਿਵਿਊ ਅੱਜ ਕਰਤਾ, ਅੱਧੀਆਂ ਦਾ ਕੱਲ੍ਹ ਨੂੰ ਕਰ ਦਾਂਗੇ। ਔਰ ਇਹਦੇ ਨਾਲ ਹੀ ਵਾਹਿਗੁਰੂ ਤੁਹਾਨੂੰ ਖੁਸ਼ੀਆਂ ਔਰ ਆਜ਼ਾਦੀ ਔਰ ਆਨੰਦ ਬਖਸ਼ੇ। ਖੁਸ਼ ਰਹੋ, ਆਬਾਦ ਰਹੋ, ਹਿੰਦੁਸਤਾਨ ਦੇ ਕਿਸੇ ਵੀ ਕੋਨੇ 'ਚ ਰਹੋ, ਭਾਵੇਂ ਪੰਜਾਬ ਰਹੋ, ਇੱਕ ਹੀ ਗੱਲ ਹੈ। ਧੰਨਵਾਦ, ਮਿਹਰਬਾਨੀ।